ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ Bikram Singh Majithia ਨੂੰ ਲੈ ਕੇ ਇੱਕ ਬਹੁਤ ਵੱਡੀ ਅਪਡੇਟ, ਬੜੀ ਹੀ ਅਹਿਮ ਖਬਰ, ਜਿਵੇਂ ਕਿ 7 ਸਾਲ ਦਾ ਸਫ਼ਰ ਬਹੁਤ ਲੰਬਾ ਹੁੰਦਾ ਹੈ। ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਔਰ ਕਾਂਗਰਸ ਦੇ ਲੀਡਰ, ਜਿਨ੍ਹਾਂ ਦਾ ਬਹੁਤ ਦਿਨਾਂ ਦੇ ਵਿੱਚ ਜ਼ਿਕਰ ਹੋਇਆ ਕਿ ਭਾਈ ਚੰਨੀ ਸਾਹਿਬ ਕਹਿੰਦੇ ਮਜੀਠੀਆ ਦੇ ਹੱਕ ਦੇ ਵਿੱਚ ਖੜ ਗਏ ਨੇ, ਦਰਅਸਲ ਦੇ ਵਿੱਚ ਉਹੀ ਚੰਨੀ ਸਾਹਿਬ ਗੇਮ ਘੁਮਾ ਗਏ ਨੇ। ਕੀ ਕਹਿ ਗਏ ਨੇ? ਯਾਨੀ Bikram Singh Majithia ਦੇ ਖਿਲਾਫ ਖੜ ਗਏ ਨੇ। ਔਰ ਦੂਜੇ ਪਾਸੇ ਬਿਕਰਮ ਮਜੀਠੀਆ ਨੂੰ ਲੈ ਕੇ ਜਿਹੜੀ ਖਬਰ ਅੱਜ ਤੁਸੀਂ ਸੁਣੋਗੇ, ਹੈਰਾਨ ਕਰ ਦੇਣ ਵਾਲੀ ਹੈ। ਬਹੁਤ ਸਾਰੇ ਦਿਨਾਂ ਦੇ ਵਿੱਚ ਬਹੁਤ ਸਾਰੀਆਂ ਖਬਰਾਂ ਵੇਖੀਆਂ ਕਿ Bikram Singh Majithia ਦੇ ਉੱਤੇ ਚਿੱਟੇ ਦਾ ਆਰੋਪ ਲੱਗ ਗਿਆ, ਉਹਦੇ ਉੱਤੇ ਨਸ਼ਾ ਤਸਕਰੀ ਦਾ ਕੇਸ ਪੈ ਗਿਆ, ਉਸ ਦੇ ਉੱਤੇ ਆਮਦਨ ਤੋਂ ਜ਼ਿਆਦਾ ਸੰਪਤੀ ਹੈ, ਇਹੀ ਦੋਸ਼ ਤੁਸੀਂ ਸੁਣੇ ਹੈ। ਔਰ ਜਿਹੜਾ ਹੁਣ ਤੁਸੀਂ ਦੋਸ਼ ਦੇਖਣ ਜਾ ਰਹੇ ਹੋ, ਹੈਰਾਨ ਕਰ ਦੇਣ ਵਾਲਾ, ਕਿਉਂਕਿ Bikram Singh Majithia ਦੇ ਨਾਲ ਜਿਹੜੇ ਲੋਕ ਇਸ ਧੰਦੇ ਦੇ ਵਿੱਚ ਸ਼ਾਮਲ ਸੀ, ਉਹਨਾਂ ਲੋਕਾਂ ਦਾ ਬਹੁਤ ਵੱਡੀ ਗਿਣਤੀ ਦੇ ਵਿੱਚ ਜ਼ਿਕਰ ਹੋ ਰਿਹਾ ਹੈ। ਕਿਉਂਕਿ Bikram Singh Majithia ਕੱਲੇ ਪੰਜਾਬ ਜਾਂ ਫਿਰ ਹਿੰਦੁਸਤਾਨ ਦੇ ਵਿੱਚ ਨਹੀਂ, ਬਲਕਿ ਵਿਦੇਸ਼ਾਂ ਤੱਕ ਇਹਦੇ ਤਾਰ ਜੁੜੇ ਨੇ, ਇਹ ਗੱਲ ਵੀ ਸਿੱਧ ਹੋ ਗਈ ਹੈ। ਬਹੁਤ ਸਾਰੇ ਸਰਕਾਰ ਦੇ ਨੁਮਾਇੰਦੇ ਔਰ ਦੂਜੇ ਪਾਸੇ ਸਾਬਕਾ ਡੀਜੀਪੀ, ਜਿਨ੍ਹਾਂ ਨੂੰ ਸੁਖਬੀਰ ਸਿੰਘ ਬਾਦਲ ਨੇ ਨਕਾਰਿਆ, ਕਹਿੰਦਾ ਵੀ ਇਹ ਤਾਂ ਭਗਵੰਤ ਮਾਨ ਦਾ ਖਰੀਦਿਆ ਹੋਇਆ ਬੰਦਾ ਔਰ ਭਗਵੰਤ ਮਾਨ ਦੇ ਹੱਕ ਦੇ ਵਿੱਚ ਬੋਲ ਰਿਹਾ। ਤਾਂ ਜਿਹੜੀ ਖਬਰ ਤੁਸੀਂ ਹੁਣ ਸੁਣਨ ਜਾ ਰਹੇ ਹੋ, ਬੜੀ ਹੀ ਅਹਿਮ ਖਬਰ ਹੈ। ਮਜੀਠੀਏ ਦਾ ਲੰਬਾ ਸਫ਼ਰ ਕੱਟ ਸਕਦਾ ਹੈ ਔਰ ਲੰਬੇ ਸਫ਼ਰ ਲਈ ਮਜੀਠੀਆ ਕਿਵੇਂ ਅੰਦਰ ਜਾਣਗੇ ਔਰ ਕਿਵੇਂ ਮਜੀਠੀਆ ਸਾਹਿਬ ਨੂੰ ਹੁਣ ਨਹੀਂ ਕਢਾ ਸਕਣਗੇ ਸੁਖਬੀਰ ਸਿੰਘ ਬਾਦਲ, ਕਿਉਂਕਿ ਦਰਅਸਲ ਦੇ ਵਿੱਚ Bikram Singh Majithia ਨੂੰ ਘੇਰਾ ਪੈ ਚੁੱਕਿਆ ਚਾਰੇ ਪਾਸਿਆਂ ਤੋਂ। ਔਰ ਦੂਜੇ ਪਾਸੇ ਚਰਨਜੀਤ ਸਿੰਘ ਚੰਨੀ, ਯਾਨੀ ਇਹਨਾਂ ਨੇ ਬਿਆਨ ਦੇ ਕੇ ਇੱਕ ਬਹੁਤ ਵੱਡੀ ਗਲਤੀ ਕਰ ਦਿੱਤੀ ਸੀ ਔਰ ਹੁਣ ਕਾਂਗਰਸ ਦੇ ਲੀਡਰ ਬਿਲਕੁਲ ਉਲਟ ਹੋ ਚੁੱਕੇ ਨੇ। Bikram Singh Majithia ਦੇ ਬਾਰੇ ਅੱਜ ਚੰਨੀ ਨੇ ਗੇਮ ਕਿਵੇਂ ਘੁਮਾਈ ਆ, ਸੁਣ ਲਓ ਜਰਾ ਧਿਆਨ ਦੇ ਨਾਲ। ਉਸ ਤੋਂ ਬਾਅਦ Bikram Singh Majithia ਲੰਬੇ ਟਾਈਮ ਲਈ ਕਿਵੇਂ ਅੰਦਰ ਜਾਂਦੇ ਆ, ਉਹ ਵੀ ਤੁਹਾਡੇ ਨਾਲ ਅਪਡੇਟ ਸਾਂਝੀ ਕਰਾਂਗੇ ਕਿ ਕਿਹੜੇ-ਕਿਹੜੇ ਬੰਦੇ ਉਹਦੇ ਨਾਲ ਤਸਕਰੀ ਦੇ ਵਿੱਚ ਮੌਜੂਦ ਸੀ ਔਰ ਕਿੰਨੀ ਵੱਡੀ ਸੰਖਿਆ ਦੇ ਵਿੱਚ ਸੀ। ਕਿਉਂਕਿ ਪੰਜਾਬ ਦੇ ਵਿੱਚ ਹਾਲੇ ਖਬਰਾਂ ਇਹੀ ਸੁਣੀਆਂ ਨੇ ਕਿ Bikram Singh Majithia ਦੇ ਉੱਤੇ ਚਿੱਟੇ ਦਾ ਆਰੋਪ ਲੱਗ ਗਿਆ, ਨਸ਼ੇ ਤਸਕਰੀ ਦਾ ਲੱਗ ਗਿਆ ਔਰ ਆਮਦਨ ਤੋਂ ਵੱਧ ਕਹਿੰਦੇ ਸੰਪਤੀ ਦਾ ਲੱਗ ਗਿਆ। ਔਰ ਜਿਹੜੀ ਇਹ ਖਬਰ ਹੈ, ਇਹ ਖਬਰ ਥੋੜੀ ਜਿਹੀ ਹਟ ਕੇ ਆ, ਕਹਿੰਦੇ ਬਹੁਤ ਵੱਡੀ ਮਾਤਰਾ ਦੇ ਵਿੱਚ ਕਿਹੜੇ-ਕਿਹੜੇ ਬੰਦੇ ਔਰ ਕਿੰਨੇ ਬੰਦੇ ਉਹਦੇ ਲਈ ਸ਼ਾਮਲ ਸੀ, ਉਹਦੇ ਲਈ ਕੰਮ ਕਰਦੇ ਸੀ। ਤਾਂ ਸੁਣੋ ਜਰਾ ਧਿਆਨ ਦੇ ਨਾਲ ਕਿ ਚੰਨੀ ਸਾਹਿਬ ਡਰ ਦੇ ਮਾਰੇ ਹੋਏ ਆ ਕਿਵੇਂ ਪਲਟ ਗਏ ਕਿ ਮੇਰੇ ਤੇ ਨਾ ਐਕਸ਼ਨ ਹੋ ਜੇ, ਤੇ ਬਿਆਨ ਕੀ ਦਿੰਦੇ ਨੇ ਹੁਣ, ਬਿਲਕੁਲ ਇਹ ਫਿਰਮੇ ਲਾਟੂ ਆ, ਸੁਣੋ।
ਮੈਂ ਨਾ ਕਦੇ ਮਜੀਠੀਏ ਦੇ ਹੱਕ 'ਚ ਬੋਲਿਆ, ਨਾ ਬੋਲਣਾ ਹੈ। ਮੈਂ ਇਹ ਕਹਿ ਰਿਹਾ ਕਿ ਜੀ ਐਸੀ ਜਿਹੜਾ ਪਰਚਾ ਦਰਜ ਕੀਤਾ ਹੈ, ਇਹ ਕੋਈ ਅੱਜ ਤੱਕ ਕਿਸੇ ਤੇ ਪਰਚਾ ਦਰਜ ਹੋਇਆ ਨਹੀਂ ਸੀ ਜਿਹੜਾ ਮੈਂ ਕੀਤਾ ਹੈ। ਅੱਜ ਜਿਹੜੇ ਪਰਚੇ ਨੂੰ ਇਹਨਾਂ ਨੇ 3.5 ਸਾਲ ਰੋਲ ਕੇ ਰੱਖਿਆ, ਮਜੀਠੀਏ ਤੇ ਪਰਚਾ ਮੈਂ ਦਰਜ ਕੀਤਾ ਹੈ। ਮਜੀਠੀਆ ਜੇਲ੍ਹ ਮੇਰੇ ਕਰਕੇ ਗਿਆ, ਮਜੀਠੀਏ ਦੇ ਖਿਲਾਫ ਕਾਰਵਾਈ ਮੈਂ ਕੀਤੀ ਤੇ ਅੱਜ ਵੀ ਮੈਂ, ਨਾ ਮੇਰਾ ਸਮਝੌਤਾ ਹੋਣਾ ਕਦੇ ਮਜੀਠੀਏ ਦੇ ਨਾਲ, ਨਾ ਮੈਂ ਕਦੇ ਕਰਾਂ, ਨਾ ਉਹ ਮੇਰੇ ਨਾਲ ਕਰੇ। ਲੇਕਿਨ ਜਿਹੜੀ ਨਸ਼ਿਆਂ ਦੇ ਖਿਲਾਫ ਕਾਰਵਾਈ ਹੈ, ਇਹ ਸਰਕਾਰ, ਅਸੀਂ ਯੁੱਧ ਨਸ਼ਿਆਂ ਦੇ ਵਿਰੁੱਧ ਸ਼ੁਰੂ ਕੀਤਾ ਸੀ। ਅਸੀਂ ਹਾਈ ਕੋਰਟ ਤੋਂ ਪਰਮਿਸ਼ਨ ਲੈ ਕੇ ਮਜੀਠੀਏ ਤੇ ਪਰਚਾ ਦਰਜ ਕੀਤਾ ਸੀ। ਇਹ ਅੰਦਰ ਗਿਆ। ਜਿਹੜੇ ਇਸ ਨਸ਼ੇ ਦੇ ਧੰਦੇ ਦੇ ਵਿੱਚ ਪੰਜਾਬ ਦੇ ਵਿੱਚ ਹੋਰ ਬੰਦੇ ਫਿਰਦੇ।
ਯਾਨੀ ਚਰਨਜੀਤ ਸਿੰਘ ਚੰਨੀ ਕਿਤੇ ਨਾ ਕਿਤੇ ਸਿੱਧੇ ਤੌਰ ਤੇ ਕਹਿ ਸਕਦੇ ਆ ਭਗਵੰਤ ਮਾਨ ਸਰਕਾਰ ਤੋਂ ਡਰਦਾ। ਇਹ ਫੇਰ ਹੀ ਉਹਨੇ ਉਲਟ ਬਿਆਨ ਦਿੱਤਾ। ਪਹਿਲਾਂ ਕੀ ਕਹਿੰਦਾ ਸੀ? ਕਹਿੰਦਾ Bikram Singh Majithia ਦੇ ਉੱਤੇ ਐਕਸ਼ਨ ਕਰਕੇ ਭਗਵੰਤ ਮਾਨ ਸਰਕਾਰ ਨੇ ਕਹਿੰਦਾ ਮਾੜਾ ਕੰਮ ਕੀਤਾ। ਮਾੜੇ ਕੰਮ ਸਰਕਾਰ ਕੀ ਕਰ ਰਹੀ ਆ, ਉਹ ਵੀ ਤੁਹਾਡੇ ਸਾਹਮਣੇ ਧਰ ਦਿਆਂਗੇ। ਪਰ Bikram Singh Majithia ਦੇ ਉੱਤੇ ਜਿਹੜਾ ਪਰਚਾ ਦਰਜ ਹੋ ਗਿਆ ਜਾਂ ਜਿਹੜਾ ਐਕਸ਼ਨ ਹੋ ਗਿਆ, ਉਹ ਸਰਕਾਰ ਨੇ ਦਰਅਸਲ ਦੇ ਵਿੱਚ ਸਹੀ ਕੀਤਾ, ਪਰ ਜਿਹੜੇ ਮਾੜੇ ਕੰਮ ਕੀਤੇ ਆ ਸਰਕਾਰ ਦੇ, ਉਹ ਵੀ ਅੱਜ ਤੁਹਾਡੇ ਸਾਹਮਣੇ ਧਰਾਂਗੇ। ਕਿਉਂਕਿ ਜਿਹੜੇ ਇਹ ਲੀਡਰ ਨੇ, ਚਾਹੇ ਤਾਂ ਕਾਂਗਰਸ ਦੇ ਹੋਣ, ਚਾਹੇ ਹੋਣ ਅਕਾਲੀਆਂ ਦੇ, ਚਾਹੇ ਹੋਣ ਝਾੜੂ ਵਾਲਿਆਂ ਦੇ, ਚਾਹੇ ਹੋਣ ਬੀਜੇਪੀ ਦੇ, ਇਹ ਤਾਂ ਦੇਖੋ ਸਾਰੇ ਫਿਰਮੇ ਲਾਟੂ ਨੇ। ਜਿੱਥੇ ਇਹਨਾਂ ਨੂੰ ਲੱਗਦਾ ਕਿ ਭਾਈ ਇਧਰੋਂ ਸਾਨੂੰ ਨਾ ਮਾਰ ਪਵੇ, ਤਾਂ ਉਧਰ ਨੂੰ ਘੁੰਮ ਜਾਂਦੇ ਆ। ਪਹਿਲਾਂ ਇਹਨਾਂ ਦੇ ਬਿਆਨ ਆਉਂਦੇ Bikram Singh Majithia ਦੇ ਹੱਕ ਦੇ ਵਿੱਚ, ਤੇ ਜਦੋਂ ਥੋੜਾ ਜਿਹਾ ਇਹਨਾਂ ਨੂੰ ਤਾਂ ਮਿਲਦਾ ਵੀ ਭਾਈ ਤੁਹਾਡੇ ਤੇ ਵੀ ਐਕਸ਼ਨ ਹੋ ਸਕਦਾ, ਤਾਂ ਐਕਸ਼ਨ ਦੇ ਡਰ ਤੋਂ ਫੇਰ ਬਿਆਨਬਾਜ਼ੀ ਕਰਦੇ, ਕਹਿੰਦੇ ਸਾਡਾ ਤਾਂ ਕੋਈ ਲੈਣਾ ਦੇਣਾ ਨਹੀਂ ਮਜੀਠੀਆ ਦੇ ਨਾਲ। ਅੱਛਾ, ਦੂਜੀ ਗੱਲ, Bikram Singh Majithia ਅੰਦਰ ਜਾਣਗੇ ਹੁਣ 7 ਸਾਲ ਦੇ ਲਈ, ਇਹ ਵੀ ਬਹੁਤ ਵੱਡਾ ਜ਼ਿਕਰ ਹੋ ਰਿਹਾ ਪੰਜਾਬ ਦੇ ਅੰਦਰ। ਔਰ ਜਿਹੜੀ ਹੁਣ ਅਪਡੇਟ ਹੈ, ਸਭ ਤੋਂ ਅਹਿਮ ਅਪਡੇਟ ਹੈ ਜਿਹੜੀ, ਉਹ ਇਹੀ ਹੈ ਵੀ ਜਿਵੇਂ Bikram Singh Majithia ਦੇ ਹੱਕ ਦੇ ਵਿੱਚ ਬੋਲਣ ਵਾਲੇ ਕਈ ਸਾਰੇ ਲੀਡਰ, ਦੋ ਵੱਡੇ ਲੀਡਰ ਕਾਂਗਰਸ ਦੇ, ਜਿਨ੍ਹਾਂ ਦਾ ਬਹੁਤ ਵੱਡੇ ਪੱਧਰ ਦੇ ਉੱਤੇ ਚਰਚਾ ਹੋਈ ਹੈ, ਇੱਕ ਤਾਂ ਚੰਨੀ ਸਾਹਿਬ ਨੇ ਔਰ ਦੂਜੇ ਪਾਸੇ ਸੁਖਪਾਲ ਸਿੰਘ ਖਹਿਰਾ। ਤੁਸੀਂ ਇਹ ਦੇਖੋ ਵੀ ਇਹਨਾਂ ਦੋਨੇ ਲੀਡਰਾਂ ਦਾ ਮੂੰਹ ਟੁੱਟ ਜਾਵੇ ਕਿ ਲੱਖਾ ਸਿੰਘ ਸਿਧਾਣਾ ਦੇ ਹੱਕ ਦੇ ਵਿੱਚ ਬੋਲੇ ਹੋਣ ਕਿ ਭਾਈ ਸਰਕਾਰ ਨੇ ਮਾੜਾ ਕੀਤਾ, ਇੱਕ ਚਿੱਟੇ ਦੇ ਤਸਕਰ ਬੰਦੇ ਨੂੰ ਕਹਿੰਦੇ ਇਹਦੇ ਤੇ ਤੁਸੀਂ ਕਾਰਵਾਈ ਕਰਕੇ ਮਾੜਾ ਕੀਤਾ ਤੇ ਲੱਖਾ ਸਿੰਘ ਸਿਧਾਣਾ ਦੇ ਨਾਲ ਪੁਲਿਸ ਧੱਕਾ ਕਰਦੀ ਹੈ, ਸ਼ਰੇਆਮ ਕਰਦੀ ਹੈ। ਤੇ ਕੱਲ ਉਹਦੀ ਪ੍ਰੈਸ ਕਾਨਫਰੰਸ ਵੀ ਹੁੰਦੀ ਹੈ ਹਸਪਤਾਲ ਦੇ ਵਿੱਚੋਂ, ਜਦੋਂ ਕਿ ਲੱਖਾ ਸਿੰਘ ਸਿਧਾਣਾ ਨੂੰ ਛੁੱਟੀ ਮਿਲਦੀ ਹੈ। ਤਾਂ ਹੁਣ ਤੁਸੀਂ ਇਹ ਵੇਖੋ ਵੀ ਲੀਡਰ ਜਿੱਥੇ ਬੋਲਣਾ ਉੱਥੇ ਤਾਂ ਬੋਲਦੇ ਨਹੀਂ। ਫਿਰ ਬਾਦਲਕੇ ਵਾਲੇ ਪਾਸੇ ਆ ਜਾਓ। ਜਿਹੜਾ ਹੁਣ Bikram Singh Majithia, ਇਹਦੇ ਕਹਿੰਦੇ ਬੰਦੇ ਬਹੁਤ ਸਾਰੇ ਥੱਲੇ ਕੰਮ ਕਰਦੇ ਸੀ, 6-7 ਹਜ਼ਾਰ ਬੰਦਾ ਕਹਿੰਦੇ ਚਿੱਟੇ ਦਾ ਤਸਕਰ ਸੀ ਇਹਦੇ ਥੱਲੇ ਕੰਮ ਕਰਨ ਵਾਲਾ। ਇਹ ਵੀ ਪੰਜਾਬ ਦੇ ਵਿੱਚੋਂ ਲੋਕ ਕਹਿ ਰਹੇ ਨੇ। ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਜਾਂ ਇਹਨਾਂ ਦਾ ਪੂਰਾ ਹੀ ਲਾਣਾ ਦਾਣਾ ਕਦੇ ਵੇਖਿਆ ਵੀ ਚਿੱਟੇ ਦੇ ਖਿਲਾਫ ਗੱਲ ਕਰਦਾ ਹੋਵੇ? ਸਿਰਫ ਆਪਣੇ ਪਰਿਵਾਰ ਦੀ ਪਈ ਹੈ ਉਹਨਾਂ ਨੂੰ, ਆਪਣੇ ਰਾਜ ਭਾਗ ਦੀ ਪਈ ਹੈ। ਔਰ ਦੂਜੇ ਬੰਦੇ ਸਾਡੇ ਫੜੇ ਜਾਂਦੇ ਆ ਪੰਜਾਬ ਦੇ ਵਿੱਚੋਂ। ਲੱਖਾ ਸਿੰਘ ਸਿਧਾਣਾ ਦੇ ਨਾਲ ਕਿੱਡਾ ਵੱਡਾ ਦੁਰਪ੍ਰਯੋਗ ਕਰਨ ਜਾ ਰਹੀ ਸੀ ਪੰਜਾਬ ਦੀ ਪੁਲਿਸ, ਕਿਉਂਕਿ ਉਹਦੀ ਗੱਡੀ ਦੇ ਵਿੱਚ ਗੱਡੀ ਮਾਰ ਕੇ ਉਹਨੂੰ ਗਾਲਾਂ ਦੇ ਕੇ ਭੱਜੇ, ਫਿਰ ਉਹਨਾਂ ਦੇ ਨਾਲ ਕੁੱਟਮਾਰ ਵੀ ਹੁੰਦੀ ਹੈ। ਤਾਂ ਤੁਸੀਂ ਇਹ ਵੇਖੋ ਵੀ ਕਿਸੇ ਵੀ ਲੀਡਰ ਦਾ ਬਿਆਨ ਜਾਂ ਕਿਸੇ ਅਕਾਲੀ ਦਲ ਦੇ ਲੀਡਰ ਦਾ ਬਿਆਨ ਦੇਖੋ, ਮਜੀਠੀਆ ਫਸਿਆ, ਕਿਵੇਂ ਅੱਗ ਲੱਗੀ ਹੈ ਸੁਖਬੀਰ ਬਾਦਲ ਨੂੰ। ਲੱਖੇ ਦੇ ਹੱਕ ਦੇ ਵਿੱਚ ਬਿਆਨ ਦਿੱਤਾ, ਕਿਉਂਕਿ ਉਹ ਵਿਰੋਧਤਾ ਰੱਖਦੇ ਨੇ ਪੰਜਾਬ ਦੇ ਲੋਕਾਂ ਦੇ ਨਾਲ। ਉਹ ਤਾਂ ਹਲੇ ਸਿੱਧੇ ਤੌਰ ਤੇ ਧਮਕੀਆਂ ਦਿੰਦੇ ਆ ਪੰਜਾਬ ਦੇ ਮੁੱਖ ਮੰਤਰੀ ਨੂੰ ਵੀ, ਪੰਜਾਬ ਦੇ ਪ੍ਰਸ਼ਾਸਨ ਨੂੰ ਵੀ। ਪ੍ਰਸ਼ਾਸਨ ਜਿਨ੍ਹਾਂ ਨੂੰ ਅੰਦਰ ਧੱਕਣਾ ਚਾਹੀਦਾ, ਉਹਨਾਂ ਨੂੰ ਨਹੀਂ ਚੱਕਦਾ। ਇਹ ਸਾਡੇ ਬੇਦੋਸ਼ੇ ਨੌਜਵਾਨਾਂ ਦੇ ਉੱਤੇ ਤਸ਼ੱਦਦ ਢਾ ਰਹੀ ਹੈ ਜਿਹੜੀ ਪੰਜਾਬ ਦੀ ਪੁਲਿਸ ਹੈ। ਤਾਂ ਜਿਹੜਾ ਬਾਦਲ ਬੋਲ ਰਿਹਾ, ਇਹਨੂੰ ਕਿਉਂ ਨਹੀਂ ਚੱਕਦੇ? ਸੋ ਪੰਜਾਬ ਦੇ ਲੋਕਾਂ ਨੂੰ ਸਮਝਣਾ ਚਾਹੀਦਾ ਕਿ ਜਿਵੇਂ ਲੱਖਾ ਸਿੰਘ ਸਿਧਾਣਾ ਦੇ ਨਾਲ ਕੱਲ੍ਹ ਤਸ਼ੱਦਦ ਹੋਇਆ, ਇਹ ਕਿਸੇ ਦੇ ਨਾਲ ਵੀ ਹੋ ਸਕਦਾ ਹੈ। ਔਰ ਬਹੁਤ ਵੱਡੇ ਪੱਧਰ ਦੇ ਉੱਤੇ ਐਨਕਾਊਂਟਰ ਕਰ ਰਹੀ ਹੈ ਪੰਜਾਬ ਦੀ ਪੁਲਿਸ। ਇਹਨੂੰ ਠੱਲ੍ਹ ਪਾਉਣ ਦੇ ਲਈ 13 ਤਰੀਕ ਦਾ ਟਾਈਮ ਬੰਨ੍ਹਿਆ ਲੱਖਾ ਸਿੰਘ ਸਿਧਾਣਾ ਨੇ, ਜਿਹਦੇ ਵਿੱਚ ਹਰ ਇੱਕ ਪੰਜਾਬੀ ਨੂੰ ਅਪੀਲ ਆ, ਪਹੁੰਚਣ ਦੀ ਲੋੜ ਹੈ। ਨਹੀਂ ਤੁਹਾਡੇ ਨਾਲ ਵੀ ਇਹੀ ਹੋਣਾ ਆਉਣ ਵਾਲੇ ਟਾਈਮ ਦੇ ਵਿੱਚ, ਅੱਗੇ ਤੁਹਾਡੀ ਮਰਜ਼ੀ ਹੈ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।